ਜਿਹੜੇ ਬੀਜੇਪੀ ਵਾਲੇ ਨੇ ਤੇ ਉਹ ਆ ਉਹਦੇ ਨਾਲ ਪੈਗ ਲਾ ਰਹੀ ਹੈ, ਜਿਹਨੇ ਬੰਬ ਧਮਾਕੇ ਦਿੱਤੇ ਨੇ।
ਸੋ ਅੱਜ ਦੀ ਮੀਟਿੰਗ ਹੈ ਜਿਹੜੀ, ਇਹਦੇ 'ਚ ਮੇਨ ਏਜੰਡੇ ਨੇ ਕਿ ਅੱਗੇ, ਕਿਉਂਕਿ ਚੋਣਾਂ ਦੇ ਅੰਦਰ ਇੱਕ ਤਾਂ ਅੱਜ ਅਸੀਂ ਜੋ ਸਾਡੀ ਯੂਨੀਅਨ ਨੇ ਕੀਤਾ, ਬੀਜੇਪੀ ਦਾ ਪਰਦਾਫਾਸ਼ ਕਰੋ, ਬੀਜੇਪੀ ਦਾ ਵਿਰੋਧ ਕਰੋ, ਬੀਜੇਪੀ ਨੂੰ ਸਜ਼ਾ ਦਿਓ, ਔਰ ਬਹੁਤ ਸਾਰਿਆਂ ਨੇ ਇਹ ਵੀ ਨਾਅਰੇ ਲਾਏ ਕਿ ਬੀਜੇਪੀ ਨੂੰ ਹਰਾਓ। ਸਾਡੇ ਵਿੱਚੋਂ ਹੀ ਸਾਰੇ ਦੇਸ਼ ਦਾ ਨਾਅਰਾ ਸੀ ਇਹ ਸੰਯੁਕਤ ਕਿਸਾਨ ਮੋਰਚੇ ਦਾ। ਕ੍ਰਾਂਤੀਕਾਰੀ ਕਿਸਾਨ ਯੂਨੀਅਨ ਨੇ ਪਟਿਆਲੇ 'ਚ, ਬਠਿੰਡੇ 'ਚ, ਫਰੀਦਕੋਟ 'ਚ, ਫਾਜ਼ਿਲਕਾ 'ਚ, ਗੁਰਦਾਸਪੁਰ 'ਚ, ਮੋਗੇ 'ਚ, ਮਾਨਸਾ 'ਚ, ਹਰ ਜਗ੍ਹਾ ਜਿੱਥੇ ਵੀ ਸਾਡੇ ਯੂਨਿਟ ਸੀ ਉੱਥੇ ਦੱਬ ਕੇ ਇਸ ਮੁਹਿੰਮ 'ਚ ਹਿੱਸਾ ਲਿਆ। ਔਰ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਸੰਯੁਕਤ ਕਿਸਾਨ ਮੋਰਚੇ ਦਾ ਜਿਹੜਾ ਸੱਦਾ ਸੀ, ਬੇਸ਼ੱਕ ਪੂਰਾ ਸੂਰਾ ਸਾਡੇ ਕਰਕੇ ਨਹੀਂ, ਲੋਕਾਂ ਦਾ ਵੀ ਰੋਸ ਸੀ ਬੀਜੇਪੀ ਦੇ ਖਿਲਾਫ, ਆਰਐਸਐਸ ਦੇ ਖਿਲਾਫ। ਇਹ ਉਦਾਹਰਣ ਦੇ ਤੌਰ ਤੇ ਜਿਵੇਂ ਸਪਸ਼ਟ ਮੈਂ ਕਰਨਾ ਚਾਹੁੰਦਾ ਕਿ ਯੂਪੀ ਜਿੱਥੇ ਇਹਨਾਂ ਨੇ ਸਭ ਤੋਂ ਜ਼ਿਆਦਾ ਮੰਦਰ ਦਾ ਰੌਲਾ ਪਾਇਆ ਸੀ, ਬੀਜੇਪੀ ਦੇ ਮੋਦੀ, ਯੋਗੀ ਤੇ ਆਪਣਾ ਮੋਹਨ ਭਾਗਵਤ ਜਾ ਕੇ ਉੱਥੇ ਕਿਵੇਂ ਫੋਟੋਆਂ ਖਿਚਾ ਰਹੇ ਸੀ, ਉਹ ਯੂਪੀ 'ਚ ਹੀ ਨਹੀਂ ਇਹਨਾਂ ਨੂੰ ਸੀਟਾਂ ਸੀਟਾਂ ਮਿਲੀਆਂ। ਖੁਦ ਫੈਜ਼ਾਬਾਦ ਦੀ ਲਲਨ ਸਿੰਘ ਸੀ ਦਾ ਜਿਹੜੀ ਸੀਟ ਸੀ, ਜਿਹੜਾ ਉੱਥੋਂ ਦਾ ਐਮਪੀ ਸੀ, ਉਹ ਹਾਰ ਗਿਆ। ਸੋ ਇਸ ਕਰਕੇ ਇਹ ਲੋਕਾਂ ਦਾ ਇੱਕ ਤਾਂ ਵੈਸੇ ਗੁੱਸਾ ਸੀ, ਕਿਵੇਂ ਮੋਦੀ ਜੀ ਮੁਸਲਮਾਨਾਂ ਦੇ ਵਿਰੁੱਧ 'ਚ ਬੋਲਦੇ ਰਹੇ ਨੇ, ਕਿਵੇਂ ਮਤਲਬ ਕਿ ਉਹ ਕੁਛ ਇਸ ਕਿਸਮ ਦੇ ਉਹ ਭਾਸ਼ਣ ਦਿੰਦੇ ਰਹੇ ਨੇ, ਜਿਨ੍ਹਾਂ ਨੇ ਪੂਰੀ ਕੋਸ਼ਿਸ਼ ਕੀਤੀ ਵੀ ਦੇਸ਼ ਵਿੱਚ ਭਾਈਚਾਰਕ ਏਕਤਾ ਟੁੱਟ ਜੇ, ਲੋਕ ਫਿਰਕੂ ਉਹਦੇ ਵਿੱਚ ਪੈ ਜਾਣ ਤੇ ਦੰਗੇ ਸ਼ੁਰੂ ਹੋ ਜਾਣ। ਨਹੀਂ ਹੋਏ, ਲੋਕਾਂ ਦੀ ਚੰਗੀ ਗੱਲ ਹੈ। ਸੋ ਸੰਯੁਕਤ ਕਿਸਾਨ ਮੋਰਚੇ ਨੇ ਉਸ ਬੀਜੇਪੀ ਨੂੰ ਇਹ ਕਹਿ ਲਓ ਕਿ ਅਸੀਂ ਇੱਕ ਤਰ੍ਹਾਂ ਦਾ ਜਿਵੇਂ ਕਹਿ ਲਓ ਕਿ ਇਹਨੂੰ ਬਲਦੀ ਤੇ ਘਿਓ ਪਾਇਆ, ਜਾਂ ਇਸ ਗੱਲ ਨੂੰ ਅਸੀਂ ਤਾਕਤ ਬਖਸ਼ੀ ਹੈ। ਪੰਜਾਬ ਦੇ ਵਿੱਚ ਵੀ ਵੱਖੋ ਵੱਖ ਥਾਵਾਂ ਤੇ ਬੀਜੇਪੀ ਨੇ ਵੈਸੇ ਇਕੱਲੀ ਖੜੀ ਸੀ, ਕੁਝ ਵੋਟ ਸ਼ੇਅਰ ਵਧਿਆ ਇਹਦਾ, ਲੇਕਿਨ ਬੀਜੇਪੀ ਨੂੰ ਇੱਕ ਵੀ ਸੀਟ ਪੰਜਾਬ 'ਚ ਨਹੀਂ ਗਈ। ਗੁਆਂਢੀ ਹਰਿਆਣੇ 'ਚ ਤੁਸੀਂ ਦੇਖ ਲਓ, ਯੂਪੀ ਦੇਖ ਲਓ, ਮੁਜ਼ੱਫਰਪੁਰ 'ਚ ਜਿਹੜਾ ਬਾਲੀਅਨ ਸੀ, ਜਿਹੜਾ ਮੰਤਰੀ ਸੀ ਪਿਛਲੀ ਸਰਕਾਰ 'ਚ, ਉਹ ਹਾਰ ਗਿਆ। ਔਰ ਯੂਪੀ 'ਚ ਵੱਡੇ ਪੈਮਾਨੇ ਤੇ ਜਿਹੜੀ ਸਰਕਾਰ ਹੈ ਹਾਰੀ ਹੈ। ਔਰ ਰਾਜਸਥਾਨ ਦੇ ਵਿੱਚ ਵੀ ਮੈਂ ਫੋਨ ਕੀਤਾ ਸੀ ਇੰਚਾਰਜ ਨੂੰ, ਜਿਹੜਾ ਰੰਧਾਵਾ ਆਪਣਾ ਜਿਹੜਾ ਐਮਪੀ ਜਿੱਤਿਆ ਗੁਰਦਾਸਪੁਰ ਤੋਂ, ਉਹ ਮੈਂ ਕਿਹਾ ਜੀ ਰਾਜਸਥਾਨ 'ਚ ਵੀ ਤੁਸੀਂ ਬਹੁਤ ਵਧੀਆ ਪ੍ਰਾਪਤੀ ਕਰ ਰਹੇ ਹੋ। ਉਹ ਕਹਿੰਦਾ ਜੀ ਤੁਹਾਡੀਆਂ ਜਥੇਬੰਦੀਆਂ ਨੇ ਸਾਡੀ ਬੜੀ ਮਦਦ ਕੀਤੀ ਹੈ ਉੱਥੇ, ਮਤਲਬ ਕਿ ਬੀਜੇਪੀ ਦਾ ਬੜਾ ਵਿਰੋਧ ਕੀਤਾ, ਜਿਹਦਾ ਸਾਨੂੰ ਫਾਇਦਾ ਹੋਇਆ ਇੰਡੀਆ ਉਸ ਨੂੰ। ਸੋ ਕਹਿਣ ਤੋਂ ਮੇਰਾ ਭਾਵ ਇਹ ਆ ਵੀ ਯੂਪੀ ਸੀ ਚਾਹੇ ਹਰਿਆਣੇ ਦੇ ਵਿੱਚ ਬਹੁਤ ਜ਼ਿਆਦਾ ਕੇਸ ਬਣਾਏ ਨੇ ਉਹਨਾਂ ਨੇ ਸਾਡੇ। ਮੈਨੂੰ ਕੱਲ੍ਹ ਵੀ ਸਰਸੇ ਤੋਂ ਫੋਨ ਆਇਆ ਸੀ, ਰਤੀਏ ਤੋਂ ਮਨਦੀਪ ਦਾ, ਕਿ ਸਾਡੇ ਵੀਹ ਪੱਚੀ ਬੰਦਿਆਂ ਦੇ ਕੇਸ ਬਣਾਏ ਨੇ। ਦੂਸਰੀ ਗੱਲ ਇਹ ਆ ਵੀ ਅੱਜ ਦੀ ਜਿਹੜੀ ਮੀਟਿੰਗ ਹੈ ਅਸਲ 'ਚ ਉਹ ਜੋ ਸਾਡਾ ਚੋਣਾਂ ਦੇ ਵਿੱਚ ਅਸੀਂ ਕੀਤਾ ਉਹਦੇ ਤੇ ਚਰਚਾ ਕਰਨ ਲਈ ਨੰਬਰ ਇੱਕ, ਅਗਲੇ ਪ੍ਰੋਗਰਾਮ ਕੁਛ ਉਲੀਕਣ ਲਈ, ਜੇ ਕੋਈ ਸਨੌਰ ਬਲਾਕ ਦੇ ਕਿਸਾਨਾਂ ਦੇ ਕੋਈ ਕੇਸ ਨੇ, ਜਿਵੇਂ ਗੁਆਂਢੀ ਬਲਾਕ ਹੈ ਸਾਡਾ ਭੁੰਨਰਹੇੜੀ, ਭੁੰਨਰਹੇੜੀ ਦੇ ਵਿੱਚ ਪਰਸੋਂ ਪੂਨੀਆ ਪਿੰਡ ਦੇ ਵਿੱਚ ਸਵੇਰੇ ਇੱਕ ਗਰੀਬ ਕਿਸਾਨ ਦੀ ਜ਼ਮੀਨ ਤੇ ਕਬਜ਼ਾ ਕਰਨ ਲਈ ਆ ਰਹੇ ਸੀ। ਉਹਦੇ ਲਈ ਅੱਜ ਮੈਂ ਸਨੌਰ ਬਲਾਕ ਵਾਲਿਆਂ ਨੂੰ ਕਹੂੰਗਾ ਕਿ ਇਹ ਛੇ ਤਰੀਕ ਨੂੰ ਡੀਐਸਪੀ ਨੂੰ ਮਿਲੇ ਵੀ ਸੀ। ਉਹਦੇ ਤੇ ਵਿਚਾਰਾ ਉਹ ਪਰਿਵਾਰ ਹੈ ਜਿਹੜਾ, ਉਹਨਾਂ ਦੇ ਡੰਗਰ ਵੀ ਖੁੱਲ੍ਹੇ ਫਿਰਦੇ ਨੇ, ਉਹਨਾਂ ਦਾ ਪਾਣੀ ਵੀ ਨਹੀਂ ਹੈ ਘਰੇ, ਉਹਨਾਂ ਦੇ ਖੇਤ ਵੀ ਮਤਲਬ ਕਿ ਫਸਲਾਂ ਵੀ ਸੁੱਕ ਰਹੀਆਂ ਨੇ। ਝੂਠਾ ਕੇਸ ਪਾ ਕੇ ਉਹਨਾਂ ਨੂੰ ਕਰ ਤੇ ਉਹਦੇ ਤੇ ਇੱਕ ਲੜਾਈ ਲੜਨ ਦਾ ਵੀ ਜਿਹੜਾ ਹੈਗਾ, ਮੈਂ ਅੱਜ ਇਹ ਕਹੂੰਗਾ ਕਿ ਇਹ ਤੈਅ ਤੁੱਲੇਵਾਲ ਨੇ ਤੇ ਹੋਰਾਂ ਨੇ ਤੈਅ ਕੀਤਾ, ਡੀਐਸਪੀ ਨੂੰ ਮਿਲੇ ਸੀ, ਲੇਕਿਨ ਉਹਨਾਂ ਨੂੰ ਅਜੇ ਤੱਕ ਕੋਈ ਰਾਹਤ ਨਹੀਂ ਮਿਲੀ, ਉਲਟਾ ਉਹਨਾਂ ਨੇ ਕਬਜ਼ਾ ਕਰਨ ਲਈ ਆ ਗਏ ਅਗਲੇ ਦਿਨ ਹੀ। ਸੋ ਉਹਦੇ ਤੇ ਵੀ ਸਾਡੇ ਸਾਥੀਆਂ ਨੇ ਰੋਕਿਆ ਉਸ ਨੂੰ, ਹਾਲਾਂਕਿ ਹਾਈ ਕੋਰਟ 'ਚੋਂ ਸਟੇ ਮਿਲੀ ਹੋਈ ਸੀ। ਤੀਸਰੀ ਗੱਲ ਹੈਗੀ ਹੈ ਲੇਟੈਸਟ ਜਿਹੜੀ ਅੱਜ ਸਾਡੇ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ 'ਚ ਵੀ ਏਜੰਡਾ ਲੱਗਿਆ ਹੋਇਆ, ਉਹ ਹੈ kangnaranaut ਬਾਰੇ। ਉਹ ਹੈ ਕਿ ਉਹ ਲੜਕੀ ਦਾ ਕੀ ਨਾਮ ਹੈ? ਕੁਲਵਿੰਦਰ ਕੌਰ।
ਕੁਲਵਿੰਦਰ ਕੌਰ ਜੀ।
ਕੁਲਵਿੰਦਰ ਕੌਰ ਹੈ ਜਿਹੜੀ, ਉਹ ਜੋ ਜੋ ਸਟੋਰੀ ਪਤਾ ਲੱਗੀ ਹੈ, ਕੁਲਵਿੰਦਰ ਕੌਰ ਦੀ ਮਦਰ ਉਦੋਂ ਬੈਠੀ ਸੀ ਧਰਨੇ ਤੇ, ਜਦੋਂ ਇਹਨੇ ਕਿਹਾ ਵੀ ਸੌ ਸੌ ਰੁਪਇਆ ਲੈ ਕੇ ਬੁੜੀਆਂ ਉੱਥੇ ਬੈਠੀਆਂ ਨੇ ਪੰਜਾਬ ਦੀਆਂ। ਬਹੁਤ ਸਾਰੇ ਇਹਦੇ ਬਿਆਨ ਮੋਰਚੇ ਦੇ ਵੇਲੇ ਵੀ ਆਏ ਸੀ। ਪੰਜਾਬ ਨੂੰ ਪਤਾ ਨਹੀਂ ਇਹਨਾਂ ਨੂੰ ਸਮਝ ਨਹੀਂ ਹੈ, ਪੰਜਾਬੀਆਂ ਨੂੰ ਕਹਿ ਦੇਣਾ ਵੀ ਇਹ ਸਾਰੇ ਅੱਤਵਾਦੀ ਨੇ, ਇਹ ਸਾਰੇ ਉਗਰਵਾਦੀ ਨੇ, ਖਾਲਿਸਤਾਨੀ ਨੇ। ਇਸ ਕਿਸਮ ਦਾ ਆਮ ਤੌਰ ਤੇ ਕਈ ਵਾਰੀ ਨਾ ਇਹ ਜਿਹੜੇ ਹਿੰਦੂ ਫਿਰਕਾ ਪ੍ਰਸਤ ਆਪ ਨੇ, ਜਿਹੜੇ ਹਿੰਦੂਤਵ ਦੀ ਗੱਲ ਕਰਦੇ ਨੇ, ਹਿੰਦੂ ਮੂਲਵਾਦ ਫੈਲਾਉਂਦੇ ਨੇ, ਮੰਦਰ ਦੇ ਨਾਂ ਤੇ ਲੋਕਾਂ ਨੂੰ ਹਿੰਦੂਆਂ ਤੇ ਮੁਸਲਮਾਨਾਂ, ਹਿੰਦੂਆਂ ਤੇ ਸਿੱਖਾਂ 'ਚ ਵਿਤਕਰੇ ਪਾਉਂਦੇ ਨੇ, ਉਹਨਾਂ ਕਹਿੰਦੇ ਨੇ ਕਿ ਉਹ ਲੜਕੀ ਨੇ ਜਦੋਂ ਕਿਹਾ ਵੀ ਤੂੰ ਆਪਣੇ ਤਲਾਸ਼ੀ ਕਰਾ, ਉਹਦੇ 'ਚ ਉਹਨੇ ਕੁਛ ਉਲਟਾ ਸਿੱਧਾ ਬੋਲਿਆ, ਉਹਨੂੰ ਗੁੱਸਾ ਆ ਗਿਆ, ਗੁੱਸਾ ਆ ਗਿਆ ਤਾਂ ਉਹਨੇ ਥੱਪੜ ਜੜਤਾ। ਇਹ ਇਹ ਗੁੱਸਾ ਕਿਸੇ ਨੂੰ ਆ ਹੀ ਸਕਦਾ, ਸਰਕਾਰੀ ਮੁਲਾਜ਼ਮ ਕੋਈ ਵੀ ਹੋਵੇ, ਥੋੜ੍ਹਾ ਕਈ ਵਾਰੀ ਉਹਨੂੰ ਗੁੱਸਾ ਵਿਸ ਘੁਲ ਜਾਂਦਾ, ਕਈ ਵਾਰੀ ਉਹਦਾ ਇਜ਼ਹਾਰ ਕਰ ਜਾਂਦਾ। ਸੋ ਲੜਕੀ ਨੇ ਜੋ ਕੀਤਾ ਉਹ ਉਹਦੇ ਸਾਰੇ ਪੰਜਾਬੀਆਂ ਦੀ ਇੱਕ ਤਰ੍ਹਾਂ ਆਨ ਸ਼ਾਨ ਹੈ ਜਿਹੜੀ ਉਹਨੇ ਰੱਖੀ ਹੈ, ਉੱਚੀ ਕੀਤੀ ਹੈ।